ਪਿਛਲੇ ਕੁਝ ਸਮੇਂ ਤੋਂ ਇਹ ਬਾਚਲ ਤੇ ਹੋਰ ਜਿਹੜੇ ਪਹਾੜੀ ਰਾਜ ਆ ਉੱਥੇ ਜਿਹੜੇ ਸਿੱਖ ਸ਼ਰਧਾਲੂ ਗੁਰਦਰਾ ਸਾਹਿਬਾਂ ਦੀ ਯਾਤਰਾ ਦੇ ਉੱਤੇ ਜਾਂਦੇ ਆ ਜਬ ਬਹੁਤ ਸਾਰੇ ਪੰਜਾਬੀ ਜਿਹੜੇ ਟੂਰਿਸਟ ਦੇ ਤੌਰ ਤੇ ਇਨਸਟੇਟਾ ਚ ਜਾਂਦੇ ਆ ਉਹਨਾਂ ਦੇ ਉੱਤੇ ਕੁਝ ਪੀੜਾ ਨੇ ਹਮਲੇ ਕੀਤੇ ਆ ਜਿਹੜੇ ਬਹੁਤ ਹੀ ਚਿੰਤਾਜਨਕ ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਘਟਨਾਵਾਂ ਦੀ ਨਿਖੇਦੀ ਕਰਦਾ ਜੋ ਮਾਹੌਲ ਇਹਨਾਂ ਘਟਨਾਵਾਂ ਨੇ ਪੈਦਾ ਕੀਤਾ ਉਹ ਬਹੁਤ ਹੀ ਚਿੰਤਾਜਨਕ ਹੈ ਅਰ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਜੋ ਹਾਲਾਤ ਬਣ ਰਿਹਾ ਹੈ ਕਿ ਅਗਰ ਕੋਈ ਸਿੱਖ ਨਿਸ਼ਾਨ ਸਾਹਿਬ ਲੈ ਕੇ ਆਪਣੀ ਗੁਰਦੁਆਰਾ ਤੇ ਜਾਂਦਾ ਕੋਈ ਸ਼ਸਤਰ ਲੈ ਕੇ ਆਪਣੇ ਰਵਾਇਤੀ ਗੁਰਦੁਆਰਾ ਤੇ ਜਾਂਦਾ ਤੇ ਜਿਸ ਨਫਰਤ ਦੇ ਨਾਲ ਉਹਦੇ ਉੱਤੇ ਹਮਲੇ ਹੋ ਰਹੇ ਆ ਇਹ ਜਿਹੜੀ ਸਿੱਖ ਕੌਮ ਦੇ ਖਿਲਾਫ ਲੰਬੇ ਸਮੇਂ ਤੋਂ ਨਫਰਤ ਫਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਬਾਕੀ ਪਲੇਟਫਾਰਮਾਂ ਦੇ ਉੱਤੇ ਇਹ ਉਹਨਾਂ ਚੀਜ਼ਾਂ ਦਾ ਨਤੀਜਾ ਹੈ ਕਿ ਇੱਕ ਮਾੜੀ ਭਾਵਨਾ ਦੇ ਨਾਲ ਗਲਤ ਪ੍ਰਚਾਰ ਜਿਹੜਾ ਲਗਾਤਾਰ ਸਿੱਖ ਕਮਿਊਨਿਟੀ ਦੇ ਖਿਲਾਫ ਕੀਤਾ ਜਾ ਰਿਹਾ ਹੈ ਇੱਕ ਤਰ੍ਹਾਂ ਸਾਰੇ ਪੰਜਾਬ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਇਹੋ ਜੇ ਮੌਕੇ ਤੇ ਪੂਰੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ। ਔਰ ਮੈਂ ਮਾਚਲਦੇ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿੰਨਾ ਵੀ ਲੋਕਾਂ ਨੇ ਇਹ ਘਟਨਾਵਾਂ ਕੀਤੀਆਂ ਨੇ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਪਰ ਵੱਡੀ ਗੱਲ ਇਹ ਕਿ ਇਹ ਕੋਈ ਇੱਕ ਘਟਨਾ ਨਹੀਂ ਲਗਾਤਾਰ ਹੁੰਦੀਆਂ ਆ ਰਹੀਆਂ ਇਸ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਜਿਹੜੇ ਉਤਰੀ ਪਹਾੜੀ ਰਾਜ ਨੇ ਇਹਨਾਂ ਤੇ ਮੁੱਖ ਮੰਤਰੀ ਸਾਹਿਬ ਨਾਲ ਇੱਕ ਵੱਡੀ ਮੀਟਿੰਗ ਕਰਕੇ ਤੇ ਜਿਹੜੇ ਸਾਰੇ ਸ਼ਰਧਾਲੂ ਤੇ ਜਿਹੜੇ ਟੂਰਿਸਟ ਉੱਥੇ ਜਾਂਦੇ ਨੇ ਹਿਲ ਸਟੇਟਸ ਦੇ ਉਹਨਾਂ ਦੀ ਸੁਰੱਖਿਆ ਉਹਨਾਂ ਦੀ ਜਿਹੜੀ ਸਿਕਿਉਰਿਟੀ ਉਹ ਕਿਵੇਂ ਕਾਇਮ ਕਰਨੀ ਹੈ ਇਹਦੇ ਬਾਰੇ ਵੱਡਾ ਫੈਸਲਾ ਹੋਣਾ ਚਾਹੀਦਾ ਔਰ ਇੱਕ ਕੰਪੇਨ ਵੀ ਚੱਲਣਾ ਚਾਹੀਦਾ ਹੈ ਸਰਕਾਰਾਂ ਨੂੰ ਚਲਾਉਣਾ ਚਾਹੀਦਾ ਹੈ ਕਿ ਜਿਨ੍ਹਾਂ ਨੂੰ ਸਿਕਾ ਦੇ ਇਤਿਹਾਸ ਦੇ ਬਾਰੇ ਚ ਸ਼ਾਸਤਰਾ ਦੇ ਬਾਰੇ ਚ ਨਿਸ਼ਾਨ ਸਾਹਿਬ ਦੇ ਬਾਰੇ ਚ ਚਾਹ ਹੋਰ ਵਸਤਾਂ ਜਿਹੜੀਆਂ ਧਾਰਮਿਕ ਯਾਤਰਾ ਦੇ ਉੱਤੇ ਲੋਕੀ ਕੈਰੀ ਕਰਕੇ ਲੈ ਕੇ ਜਾਂਦੇ ਆ ਇਹਦੇ ਬਾਰੇ ਜਾਣਕਾਰੀ ਵੀ ਦੇਣੀ ਚਾਹੀਦੀ। ਔਰ ਇਹਦੇ ਨਾਲ ਕਿੰਨਾ ਵੱਡਾ ਨੁਕਸਾਨ ਹੁੰਦਾ ਹੈ ਸਟੇਟਾਂ ਦੇ ਵਿੱਚ ਲੋਕਾਂ ਦੇ ਵਿੱਚ ਆਪਸ ਵਿੱਚ ਨਫ਼ਰਤ ਫੈਲਦੀ ਹੈ ਇਹਦੇ ਬਹੁਤ ਬੜੇ ਨਤੀਜੇ ਨਿਕਲਦੇ ਆ ਇਹਦੇ ਨਾਲ ਵਪਾਰ ਵੀ ਪਹਾੜੀ ਸਟੇਟਾਂ ਦਾ ਪ੍ਰਭਾਵਿਤ ਹੁੰਦਾ ਹੈ ਇਹ ਚੀਜ਼ਾਂ ਵੀ ਉਹਨਾਂ ਲੋਕਾਂ ਨੂੰ ਐਜੂਕੇਸ਼ਨ ਵੀ ਜਿਹੜੀ ਹੈ ਸਾਰੇ ਨੂੰ ਦੇਣ ਦੀ ਲੋੜ ਹੈ। ਸੋ ਮੈਂ ਆਸ ਕਰਦਾ ਕਿ ਦੇਸ਼ ਦੇ ਗ੍ਰਹਿ ਮੰਤਰੀ ਸਾਰੇ ਇਹਨਾਂ ਮੁੱਖ ਮੰਤਰੀਆਂ ਨੂੰ ਬੁਲਾ ਕੇ ਤੇ ਜਿਹੜਾ ਵਾਰ-ਵਾਰ ਸੰਘਾਲ ਨੂੰ ਦਿੱਤੇ ਹਮਲੇ ਹੋ ਰਿਹਾ ਇਹਦਾ ਕੋਈ ਜਿਹੜਾ ਸਾਰਥਕ ਹੱਲ ਕੱਢਣ ਦੇ ਵਿੱਚ ਜੂੜ ਹੋਲ ਪੇਕਰ